ਇਹ ਜਿਹੜਾ ਬੇਅਦਬੀਆਂ ਦੇ ਖਿਲਾਫ ਜਿਹੜਾ ਕਾਨੂੰਨ ਸਰਕਾਰ ਨੇ ਜਿਹੜਾ ਵਿਧਾਨ ਸਭਾ 'ਚ ਜਿੱਥੇ ਬਹਿਸ ਹੋਈ ਆ, ਇਹਦੇ ਨਾਲ ਜਿਹੜੀਆਂ ਬੇਅਦਬੀ ਦੀਆਂ ਘਟਨਾ ਜਿਹੜੀਆਂ ਲਗਾਤਾਰ ਵਾਪਰਦੀਆਂ ਪਈਆਂ ਸੀਗੀਆਂ, ਉਹ ਬੰਦ ਹੋ ਜਾਣਗੀਆਂ। ਲਾਈਫ ਟਾਈਮ ਇੰਪਰੀਜ਼ਨਮੈਂਟ ਕੀਤੀ ਆ, ਜਿਹਦੇ ਵਿੱਚ ਜੁਰਮਾਨਾ ਵੀ ਲਾਇਆ ਤੇ ਕੋਈ ਬੇਲ ਨਹੀਂ, ਕੋਈ ਇਹਨਾਂ ਦਾ ਪਰੋਲ ਨਹੀਂ ਹੈਗੀ। ਬੜੀ ਵੱਡੀ ਗੱਲ ਆ ਇਹ। ਇਹਦੇ ਨਾਲ ਇੱਕ ਗੱਲ ਤੇ ਪੱਕੀ ਆ ਕਿ ਹੁਣ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਡਰਨਗੇ ਜ਼ਰੂਰ ਕਿ ਜਿੱਥੇ ਪਰੋਲ ਨਹੀਂ ਮਿਲੂਗੀ ਜਾਂ ਜਿਹੜੇ ਵੀ ਇਹ ਘਟਨਾਵਾਂ ਕਰਵਾਉਂਦੇ ਨੇ, ਉਹਨਾਂ ਦੇ ਮਨ 'ਚ ਵੀ ਡਰ ਪੈਦਾ ਹੋਊਗਾ। ਤੇ ਕਮੇਟੀ ਛੇਤੀ ਤੋਂ ਛੇਤੀ, ਕਮੇਟੀ ਨੂੰ ਵੀ ਚਾਹੀਦਾ ਕਿ ਜਲਦੀ ਤੋਂ ਜਲਦੀ ਇਹ ਜਿਹੜੀ ਆਪਣੀ ਮੀਟਿੰਗਸ ਕਰਕੇ, ਲੋਕ ਰਾਏ ਲੈ ਕੇ ਇਹ ਕਾਨੂੰਨ ਸਖਤ ਬਣਾਉਣਾ ਚਾਹੀਦਾ। ਜਿੱਥੇ ਜਿੱਥੇ ਸਜ਼ਾ ਇਹਨਾਂ ਨੇ ਲਾਈਫ ਇੰਪਰੀਜ਼ਨਮੈਂਟ ਕੀਤੀ ਹੈ, ਉਹਦੀ ਜਗ੍ਹਾ ਫਾਂਸੀ ਦੀ ਸਜ਼ਾ ਵੀ ਹੋਣੀ ਚਾਹੀਦੀ ਆ। ਕਿ ਇੱਕ ਬੜਾ ਵਧੀਆ ਕੰਮ ਕੀਤਾ ਸਰਕਾਰ ਨੇ ਕਿ ਸਾਰੇ ਧਰਮਾਂ ਦੇ ਜਿਹੜੇ ਜਿਹੜੇ ਗ੍ਰੰਥਾਂ ਕਿਸੇ ਕਿਸੇ ਧਰਮ ਦੇ ਖਿਲਾਫ ਵੀ ਜਿਹੜਾ ਮਤਲਬ ਕਿ ਕੋਈ ਗਲਤ ਅਨਸਰ ਕੋਈ ਸ਼ਰਾਰਤ ਕਰੂਗਾ, ਉਹਦੇ ਖਿਲਾਫ ਸਖਤ ਉਹਨੂੰ ਸਜ਼ਾ ਮਿਲੂਗੀ। ਇਹ ਪਹਿਲੇ ਕੀ ਹੁੰਦਾ ਸੀਗਾ ਕਿ ਪਹਿਲੀਆਂ ਸਰਕਾਰਾਂ ਵੇਲੇ, ਜਿਹੜੀ ਪਹਿਲੀ ਸਰਕਾਰ ਲਾ ਲਓ ਤੁਸੀਂ ਅਕਾਲੀ ਦਲ ਦੀ, ਜਿਹੜੀ ਆਪਣੇ ਨੂੰ ਪੰਥ ਹਿਤੈਸ਼ੀ ਸਰਕਾਰ ਕਹਿੰਦੀ ਸੀਗੀ, ਇਹ ਬੇਅਦਬੀ ਦੀਆਂ ਘਟਨਾਵਾਂ ਉਦੋਂ ਸ਼ੁਰੂ ਹੋਈਆਂ ਵਾਪਰਨੀਆਂ ਤੇ ਲੋਕੀ ਬਾਰ-ਬਾਰ ਉਹ ਜਿਹੜੇ ਜਿਹੜੇ ਕਰਦੇ ਰਹੇ ਘਟਨਾਵਾਂ, ਬਚ ਜਾਂਦੇ ਰਹੇ ਕਿ ਇਹ ਜੀ ਮੰਦ ਬੁੱਧੀ ਆ ਜਾਂ ਮਤਲਬ ਇਹਦਾ ਦਿਮਾਗ ਠੀਕ ਨਹੀਂ ਹੈਗਾ। ਇਹ ਬਹਾਨੇ ਲਾ ਕੇ ਮਤਲਬ ਕਿ ਸਜ਼ਾਵਾਂ ਨਹੀਂ ਹੋਈਆਂ। ਤੇ ਜਦੋਂ ਕਾਂਗਰਸ ਦੀ ਸਰਕਾਰ ਆਈ, ਉਹਦੇ ਵਿੱਚ ਵੀ ਉਹਨਾਂ ਨੇ ਮਤਲਬ ਰਾਜਨੀਤੀ ਕੀਤੀ ਆ ਕਿ ਹੁਣ ਜਿਵੇਂ ਪ੍ਰਗਟ ਸਿੰਘ ਵੀ ਆ, ਸਰਦਾਰ ਪ੍ਰਗਟ ਸਿੰਘ ਐਮਐਲਏ ਕਹਿ ਰਹੇ ਸੀਗੇ ਕਿ ਸਾਡੀ ਸਰਕਾਰ ਵੇਲੇ ਵੀ ਇਹ ਦੋ ਧਿਰਾਂ ਬਣ ਚੁੱਕੀਆਂ ਸੀ, ਇੱਕ ਧਿਰ ਕਹਿੰਦੀ ਸੀ ਸਜ਼ਾ ਮਿਲਣੀ ਚਾਹੀਦੀ, ਦੂਜੀ ਕਹਿੰਦੀ ਸੀ ਕਿ ਇਹਨੂੰ ਲਟਕਾਈ ਰੱਖੋ। ਉਹਨਾਂ ਨੇ ਵੀ ਰਾਜਨੀਤੀ ਕੀਤੀ ਆ। ਮਾਨ ਸਾਹਿਬ ਦੀ ਸਰਕਾਰ ਆ ਜਿਹਨੇ ਜਿਹਨੇ ਇੱਕ ਫੈਸਲਾ ਕੀਤਾ ਕਿ ਆਪਾਂ ਸਖਤ ਤੋਂ ਸਖਤ ਮਤਲਬ ਕਾਰਵਾਈ ਕਰਕੇ ਇਹ ਘਟਨਾਵਾਂ ਤੋਂ ਮਤਲਬ ਰੋਕੀ ਜਾਣਾ ਚਾਹੀਦਾ। ਧਰਮ ਸਾਰਿਆਂ ਦੇ ਸਾਂਝੇ ਨੇ, ਇਸ ਕਰਕੇ ਕਿਸੇ ਧਰਮ ਦਾ ਵੀ ਨਿਰਾਦਰ ਨਹੀਂ ਹੋਣਾ ਚਾਹੀਦਾ। ਤਾਂ ਸੋ ਜੋ ਇਹ ਫੈਸਲੇ ਲਏ ਨੇ, ਇਹ ਬਹੁਤ ਵਧੀਆ ਫੈਸਲੇ ਨੇ, ਇਹ ਜਲਦੀ ਹੁਣ ਲਾਗੂ ਹੋਣੇ ਚਾਹੀਦੇ ਆ। ਧੰਨਵਾਦ।